ਇੱਕ ਵਾਰ ਨਾ ਭਾਈ ਕਿਸੇ ਪਿੰਡ ਵਿੱਚ ਖੂਹ ਹੁੰਦਾ ਤੇ ਉਹਦੇ ਵਿੱਚ ਬਾਂਦਰ ਡਿੱਗ ਪੈਂਦਾ ਤੇ ਸਾਰੇ ਉਹ ਖੂਹ ਤੋਂ ਸਾਰਾ ਪਿੰਡ ਪਾਣੀ ਪੀਂਦਾ ਹੁੰਦਾ ਸੀ ਤੇ ਵਰਤਦਾ ਸੀ ਪਾਣੀ ਨੂੰ। ਤੇ ਸਾਰੇ ਪਿੰਡ ਨੂੰ ਬੜਾ ਵਖਤ ਪੈਂਦਾ ਵੀ ਇਹ ਵਿੱਚ ਡਿੱਗ ਪਿਆ ਤੇ ਹੁਣ ਅਸੀਂ ਪਾਣੀ ਕਿੱਥੋਂ ਪੀਵਾਂਗੇ। ਤੇ ਸਾਰੇ ਪਿੰਡ ਵਾਲਿਆਂ ਨੇ ਉਹ ਬਾਂਦਰ ਨੂੰ ਕੱਢਣ ਦੀ ਖੂਹ 'ਚ ਬੜੀ ਕੋਸ਼ਿਸ਼ ਕੀਤੀ, ਕਿਸੇ ਤੋਂ ਉਹ ਬਾਂਦਰ ਨਾ ਨਿਕਲਿਆ। ਤੇ ਪਿੰਡ ਵਿੱਚੋਂ ਇੱਕ ਬੰਦਾ ਆਉਂਦਾ ਤੇ ਉਹ ਕਹਿੰਦਾ ਵੀ ਨਾਲ ਦੇ ਪਿੰਡ ਇੱਕ ਮੁੰਡਾ ਰਹਿੰਦਾ ਗਾ, ਵੀ ਉਹ ਇਹ ਕੰਮਾਂ 'ਚ ਮਾਹਿਰ ਆ, ਆਪਾਂ ਉਹਨੂੰ ਲੈ ਕੇ ਆਉਣੇ ਆ ਜਾ ਕੇ, ਵੀ ਉਹ ਹੀ ਕੱਢ ਸਕਦਾ, ਹੋਰ ਕੋਈ ਨਹੀਂ ਕੱਢ ਸਕਦਾ। ਤੇ ਉਹ ਮੁੰਡੇ ਨੂੰ ਲੈ ਆਉਂਦੇ ਆ ਜਾ ਕੇ, ਤੇ ਉਹ ਮੁੰਡਾ ਜਦੋਂ ਆਉਂਦਾ ਗਾ, ਕਹਿੰਦਾ ਗਾ ਵੀ ਮੇਰੀਆਂ ਦੋ ਗੱਲਾਂ ਮੰਨਣੀਆਂ ਪੈਣਗੀਆਂ, ਓਨਾ ਚਿਰ ਮੈਂ ਖੂਹ 'ਚ ਵਿੱਚੋਂ ਬਾਂਦਰ ਨਹੀਂ ਕੱਢਦਾ ਗਾ। ਪਿੰਡ ਵਾਲੇ ਕਹਿੰਦੇ, "ਕੀ ਗੱਲਾਂ?" ਉਹ ਕਹਿੰਦਾ, ਪਹਿਲੀ ਗੱਲ ਆ, ਕਹਿੰਦਾ, ਮਜ਼ਬੂਤ ਰੱਸਾ ਤੇ ਇੱਕ ਟੋਕਰਾ ਲੈ ਕੇ ਆਓ, ਜਿਹਦੇ ਨਾਲ ਵੀ ਮੈਂ ਵਿੱਚ ਖੂਹ ਦੇ ਜਾਊਂਗਾ। ਤੇ ਦੂਜੀ ਗੱਲ ਆ, ਕਹਿੰਦਾ, ਮੇਰੇ ਦੋ ਭਰਾ ਹੈਗੇ ਆ, ਕਹਿੰਦਾ, ਉਹਨਾਂ ਨੂੰ ਸੱਦੋ ਤੇ ਉਹ ਰੱਸਾ ਖਿੱਚਣਗੇ, ਮੈਨੂੰ ਬਾਹਰ ਕੱਢਣਗੇ। ਤੇ ਪਿੰਡ ਵਾਲੇ ਕਹਿੰਦਾ ਵੀ ਜਦੋਂ ਅਸੀਂ ਇੰਨੇ ਜਣੇ ਹੈਗੇ ਆ, ਤੇਰੇ ਭਰਾਵਾਂ ਦੀ ਕੀ ਲੋੜ ਆ, ਜਦੋਂ ਅਸੀਂ ਹੈਗੇ ਹੀ ਆ, ਤੂੰ ਕੱਢ ਦੇ, ਹੁਣ ਇੰਨਾ ਟਾਈਮ ਨਹੀਂ ਗਾ। ਤੇ ਉਹ ਕਹਿੰਦਾ, ਨਹੀਂ, ਜਿੰਨਾ ਚਿਰ ਮੇਰੇ ਭਰਾ ਨਹੀਂ ਮੈਨੂੰ ਖਿੱਚਣਗੇ, ਬਾਹਰ ਨਹੀਂ ਕੱਢਣਗੇ, ਓਨਾ ਚਿਰ ਨਹੀਂ ਮੈਂ ਵੀ ਇਹਨੂੰ ਬਾਂਦਰ ਨੂੰ ਵਿੱਚੋਂ ਕੱਢਦਾ। ਉਹ ਕਹਿੰਦੇ, ਚਲੋ ਠੀਕ ਆ। ਫਿਰ ਹੋਰ ਕੋਈ ਚਾਰਾ ਵੀ ਨਹੀਂ ਸੀਗਾ, ਉਹਦੇ ਬਿਨਾਂ ਕੋਈ ਕੱਢ ਵੀ ਨਹੀਂ ਸਕਦਾ ਸੀ ਵਿੱਚੋਂ ਬਾਂਦਰ ਨੂੰ। ਤੇ ਚਲੋ ਜੀ, ਉਹਦੇ ਭਰਾਵਾਂ ਨੂੰ ਦੋਵਾਂ ਨੂੰ ਲੈ ਆਉਂਦੇ ਆ। ਚਲੋ ਮੁੰਡੇ ਨੂੰ ਖੂਹ ਵਿੱਚ ਉਤਾਰ ਦਿੰਦੇ ਆ ਤੇ ਉਹ ਮੁੰਡਾ ਖੂਹ ਵਿੱਚ ਉਤਰ ਜਾਂਦਾ ਜਦੋਂ, ਤੇ ਉਹ ਬਾਂਦਰ ਨੂੰ ਆਪਦੇ ਕੁੱਛੜ ਚੁੱਕ ਲੈਂਦਾ ਤੇ ਉਹਦੇ ਦੋਵੇਂ ਭਰਾ ਰੱਸਾ, ਉਹਦੇ ਭਰਾ ਤੇ ਬਾਕੀ ਪਿੰਡ ਵਾਲੇ ਰੱਸਾ ਖਿੱਚੀ ਜਾਂਦੇ ਹੁੰਦੇ ਆ ਹੌਲੀ ਹੌਲੀ, ਹੌਲੀ ਹੌਲੀ ਉਹ ਤਾਂਹ ਹੀ ਜਾਂਦਾ ਹੁੰਦਾ ਟੋਕਰੇ 'ਚ ਬਹਿ ਕੇ। ਤੇ ਜਦੋਂ ਥੋੜ੍ਹਾ ਜਿਹਾ ਤਾਂਹ ਆਉਣ ਵੱਲਿਓ ਰਹਿ ਜਾਂਦਾ ਗਾ ਤੇ ਬਾਂਦਰ ਦੀ ਨਿਗਾਹ 'ਚ ਪੈਂਦੇ ਆ ਵੀ ਇੰਨੇ ਲੋਕ ਖੜ੍ਹੇ ਆ, ਭਮੱਤਰ ਜਾਂਦਾ ਬਾਂਦਰ ਤੇ ਉਛਲ ਕੇ ਉਹਨਾਂ ਲੋਕਾਂ ਤੇ ਵੱਜਦਾ ਗਾ। ਤੇ ਸਾਰੇ ਲੋਕ ਡਰ ਕੇ ਬਈ ਭੱਜ ਜਾਂਦੇ, ਨੱਸ ਜਾਂਦੇ ਆ। ਤੇ ਇਕੱਲੇ ਉਹਦੇ ਭਰਾ ਰੱਸਾ ਖਿੱਚੀ ਜਾਂਦੇ ਹੁੰਦੇ ਆ ਵੀ ਸਾਡਾ ਭਰਾ ਕਿਤੇ ਥੱਲੇ ਨਾ ਡਿੱਗ ਜੇ ਪਾਣੀ 'ਚ। ਤੇ ਬਾਈ ਉਹ ਬਾਹਰ ਨਿਕਲ ਜਾਂਦਾ ਮੁੰਡਾ ਤੇ ਬਾਹਰ ਨਿਕਲ ਕੇ ਪਿੰਡ ਵਾਲਿਆਂ ਨੂੰ ਬੋਲ ਮਾਰਦਾ ਵੀ ਉਰੇ ਆਓ, ਤੁਹਾਨੂੰ ਇੱਕ ਗੱਲ ਦੱਸਦਾ। ਕਹਿੰਦਾ, ਤਾਂ ਹੀ ਮੈਂ, ਕਹਿੰਦਾ, ਆਪਦੇ ਭਰਾਵਾਂ ਨੂੰ ਸੱਦਦਾ ਸੀ। ਕਹਿੰਦਾ, ਜਦੋਂ ਮੇਰੇ ਤੇ ਮੁਸੀਬਤ ਆਉਣੀ ਆ, ਕਹਿੰਦਾ, ਮੇਰੇ ਭਰਾਵਾਂ ਨੇ ਮੇਰੇ ਨਾਲ ਖੜ੍ਹਨਾ ਗਾ, ਬਾਕੀ ਕੋਈ ਸਾਰੇ ਭੱਜ ਜਾਣਗੇ। ਇਹ ਹੁੰਦਾ ਵੀ ਭਰਾ ਭਰਾ ਦੀਆਂ ਬਾਹਾਂ ਹੁੰਦੇ ਆ, ਭਰਾਵਾਂ ਬਿਨਾਂ ਕੋਈ ਨਹੀਂ ਨਾਲ ਖੜ੍ਹਦਾ। ਤੇ ਉਹ ਭਰਾ ਨਾ ਹੁੰਦੇ ਤੇ ਅੱਜ ਉਹ ਪੂਰਾ ਹੋ ਗਿਆ ਸੀਗਾ ਫਿਰ।